ਜੀ, ਵੜੈਚ ਸਾਹਿਬ ਸਾਰੇ ਆਏ ਨੇ, ਜੀ ਆਇਆਂ ਨੂੰ। ਸਾਡੇ ਸਤਿਕਾਰਯੋਗ ਉਹ ਵੀ ਆ ਰਹੇ ਨੇ, ਉਹਨਾਂ ਦਾ ਵੀ ਇੱਥੇ ਆਉਣ ਤੇ ਜੀ ਆਇਆਂ ਜੀ। ਸਾਡੇ ਮੰਡੀ ਦਾ ਥੰਮ ਉਹ ਪਹੁੰਚ ਬਾਊ ਤਰਸੇਮ ਰਾਜ ਜੀ, ਬਾਊ ਤਰਸੇਮ ਸਿੰਘ ਸੰਗਰ ਜੀ। ਜੀ ਆਇਆਂ ਅੰਕਲ ਜੀ, ਆ ਜਾਓ। ਤੇ ਬੈਲੈਂਸ 'ਚ ਰੱਖਣ ਵਾਲੀਆਂ ਸ਼ਖਸੀਅਤਾਂ ਦਾ ਇਹਨਾਂ ਦਾ ਧੰਨਵਾਦ। ਸਾਰੇ ਮੰਚ ਤੇ ਬੈਠੀਆਂ ਨੇ, ਇਹਨਾਂ ਨੇ ਬਹੁਤ ਵੱਡਾ ਯੋਗਦਾਨ ਹੈ। ਮੰਨੀ ਭਾਜੀ, ਸਰਦਾਰ ਜੌਲੀ ਭਾਜੀ, ਸੰਗਰ ਸਾਹਿਬ, ਪਹਿਲਾਂ ਆਪਾਂ ਉਹ ਸ਼ਖਸੀਅਤਾਂ ਨੂੰ ਕਰਨਾ। ਉਹ ਬਾਊ ਜੀ ਬੈਠੇ ਨੇ, ਉਹਨਾਂ ਨੂੰ ਜੀ ਆਇਆਂ। ਤੇ ਇਹਨਾਂ ਦੇ ਅਸੀਂ ਬਾਊ ਅਖਲ ਜੀ ਨੂੰ ਅੱਜ ਵੀ ਯਾਦ ਕਰਦੇ ਹਾਂ। ਮੰਡੀ 'ਚ ਕਦੀ ਸਮਾਂ ਆਇਆ ਸੀ ਪਰ ਉਹ ਧਿਰ ਬਣ ਕੇ ਖੜੋਤੇ ਸਨ, ਇਹ ਉਹਨਾਂ ਦੀ ਵੀ ਦੇਣਦਾਰੀ ਨਹੀਂ ਭੁੱਲ ਸਕਦੇ ਆਪਾਂ। ਤੋ ਇਸ ਤੋਂ ਪਹਿਲਾਂ ਜਿਹੜਾ ਆਪਾਂ ਦੋ ਮਿੰਟ ਦੀ ਸੋਗ ਸਭਾ ਕਰਨੀ ਹੈ, ਸਾਡਾ ਮੁਲਕ ਕੰਮ ਕਰਦੇ ਨੇ। ਹੋਰ ਵੀ ਮੇਰੇ ਵੀਰ ਜਿਹੜੇ ਦਲਾਲ ਬਰੋਕਰ ਸਾਹਿਬਾਨ ਨੇ ਉਹ ਆਏ ਨੇ, ਉਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦੇ ਆ। ਤੇ ਆਪਾਂ ਪਹਿਲਾਂ ਸ਼ੋਕ ਸਭਾ ਕਰ ਲਈਏ।
ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੀਆਂ ਕੀਤੇ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੀ ਦਾਣਾ ਮੰਡੀ ਦੇ ਵਿੱਚ ਇੱਕ ਅਜਿਹਾ ਪ੍ਰੋਗਰਾਮ ਦੇਖਣ ਨੂੰ ਮਿਲਿਆ ਜਿਹਦੇ ਵਿੱਚ ਬਹੁਤ ਸਾਰਾ ਇਕੱਠ ਵੀ ਦੇਖਣ ਨੂੰ ਮਿਲਿਆ। ਪਰ ਤੁਹਾਨੂੰ ਦੱਸ ਦਈਏ ਕਿ ਇਹ ਇਕੱਠ ਕਿਉਂ ਕੀਤਾ ਗਿਆ ਤੇ ਇੱਥੇ ਤੁਹਾਨੂੰ ਦੱਸ ਦਈਏ ਕਿ ਬਹੁਤ ਵੱਡੀ ਇੱਕ ਗੱਲ ਕੀਤੀ ਗਈ ਹੈ। ਤੁਸੀਂ ਦੇਖਿਆ ਹੀ ਹੋਵੇਗਾ ਕਿ ਵੱਖ-ਵੱਖ ਹਿੱਸਿਆਂ ਦੇ ਵਿੱਚ ਵੱਖ-ਵੱਖ ਜਿਹੜਾ ਨੇ ਉਹ ਅਹੁਦਿਆਂ ਦੇ ਉੱਤੇ ਜਿਹੜੇ ਨੇ ਉਹ ਸਰਕਾਰੀ ਅਦਾਰਿਆਂ ਦੇ ਵਿੱਚ ਜਾਂ ਹੋਰ ਕਈ ਮੌਕਿਆਂ ਦੇ ਉੱਤੇ ਜਿਹੜਾ ਆ ਉਹ ਸਨਮਾਨ ਚਿੰਨ੍ਹ ਦਿੱਤੇ ਜਾਂਦੇ ਨੇ ਜਾਂ ਸਨਮਾਨਿਤ ਕੀਤਾ ਜਾਂਦਾ ਆ ਬਹੁਤ ਸਾਰੇ ਜਿਹੜਾ ਆ ਲੋਕਾਂ ਨੂੰ। ਪਰ ਇੱਥੇ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ, ਇਹ ਵੀ ਇੱਕ ਵੱਖਰੀ ਗੱਲ ਹੈ ਪੰਜਾਬ ਦੇ ਵਿੱਚ। ਤੁਹਾਨੂੰ ਦੱਸ ਦਈਏ ਕਿ ਪੰਜਾਬ ਬਟਾਲਾ ਦੀ ਦਾਣਾ ਮੰਡੀ ਦੇ ਵਿੱਚ ਆੜ੍ਹਤੀਆਂ ਵੱਲੋਂ ਮੁਨੀਮ ਭਾਈਚਾਰੇ ਨੂੰ ਜਿਹੜਾ ਆ ਉਹ ਸਪੈਸ਼ਲੀ ਸਨਮਾਨ ਕੀਤਾ ਗਿਆ ਤੇ ਜਿਹੜੇ ਮੁਨੀਮ ਹੁਣ ਦੁਨੀਆ ਦੇ ਵਿੱਚ ਨਹੀਂ ਰਹੇ ਜਾਂ ਜਿਹੜੇ ਮੁਨੀਮ ਜਿਹੜੇ ਨੇ ਸਾਨੂੰ ਛੱਡ ਕੇ ਜਾ ਚੁੱਕੇ ਨੇ, ਆੜ੍ਹਤੀਆਂ ਨੂੰ ਛੱਡ ਕੇ ਜਾ ਚੁੱਕੇ ਨੇ, ਕਹਿਣ ਤੋਂ ਭਾਵ ਵੀ ਜਿਨ੍ਹਾਂ ਦੀ ਜਾਣੇ ਅਣਜਾਣੇ ਦੇ ਵਿੱਚ ਡੈਥ ਹੋ ਚੁੱਕੀ ਹੈ, ਉਹਨਾਂ ਦੇ ਲਈ ਜਿਹੜਾ ਆ ਉਹ ਮੌਨ ਵਰਤ ਰੱਖ ਕੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਦੇ ਲਈ ਇਹ ਜਿਹੜਾ ਆ ਉਹ ਦੁਆ ਕੀਤੀ ਗਈ ਤੇ ਨਾਲ ਦੀ ਨਾਲ ਜਿਹੜਾ ਆ ਉਹਨਾਂ ਦੇ ਪਰਿਵਾਰਾਂ ਨੂੰ ਤੇ ਜਿਹੜੇ ਆੜ੍ਹਤੀਆਂ ਦੇ ਕੋਲ ਪਹੁੰਚੇ ਅੱਜ ਜਿੰਨੇ ਵੀ ਜਿਹੜੇ ਉਹਨਾਂ ਦੇ ਮੁਨੀਮ ਸੀ, ਪੁਰਾਣੇ ਨਵੇਂ, ਉਹਨਾਂ ਸਾਰਿਆਂ ਨੂੰ ਇੱਕ ਵੱਖਰੇ ਤੌਰ ਤੇ ਜਿਹੜਾ ਆ ਸਨਮਾਨ ਦੇ ਕੇ ਉਹਨਾਂ ਦਾ ਸਨਮਾਨ ਜਿਹੜਾ ਆ ਉਹ ਆੜ੍ਹਤੀਆਂ ਵੱਲੋਂ ਵਧਾਇਆ ਗਿਆ ਤੇ ਵਧੇਰੇ ਮਾਤਰਾ ਦੇ ਵਿੱਚ ਲੋਕ ਇਕੱਠੇ ਹੋਏ ਤੇ ਬਹੁਤ ਸਾਰੇ ਜਿਹੜੇ ਆ ਮੁਨੀਮ ਭਾਈਚਾਰੇ ਨੂੰ ਜਿਹੜਾ ਆ ਇੱਥੇ ਸਨਮਾਨਿਤ ਕਰਕੇ ਆੜ੍ਹਤੀਆਂ ਨੇ ਇੱਕ ਵੱਖਰੀ ਤਰ੍ਹਾਂ ਦੀ ਜਿਹੜੀ ਹੈ ਉਹ ਮਿਸਾਲ ਪੈਦਾ ਕੀਤੀ। ਤੇ ਆੜ੍ਹਤੀਆਂ ਨੇ ਗੱਲ ਕਰਦੇ ਹੋਏ ਇਹ ਵੀ ਕਿਹਾ ਕਿ ਇਹ ਮੁਨੀਮ ਜਿਹੜੇ ਨੇ ਇਹ ਸਾਡੇ ਲਈ ਬਹੁਤ ਜ਼ਿਆਦਾ ਇਹਨਾਂ ਨੇ ਜੋਖਮ ਉਠਾਏ, ਸਮੇਂ-ਸਮੇਂ ਸਿਰ ਸਾਡੇ ਵਧੀਆ ਕੰਮ ਜਿਹੜੇ ਆ ਨੇਪਰੇ ਚਾੜੇ ਤੇ ਹਰ ਹਿਸਾਬ ਦਾ ਜਿਹੜਾ ਆ ਹਿਸਾਬ ਸਾਡੇ ਨਾਲ ਸਹੀ ਤਰੀਕੇ ਨਾਲ ਕੀਤਾ ਤੇ ਅਸੀਂ ਅੱਗੇ ਵੱਧ ਪਾਏ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਵੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਪਰਿਵਾਰਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਤੇ ਆੜਤੀਆਂ ਨੂੰ ਵੀ ਜਿਹੜਾ ਆ ਵਿਸ਼ੇਸ਼ ਸਨਮਾਨ ਦੇ ਨਾਲ ਜਿਹੜਾ ਆ ਸਨਮਾਨ ਕਰਕੇ ਤੇ ਉਹਨਾਂ ਦਾ ਮਾਣ ਸਨਮਾਨ ਵਧਾਇਆ ਗਿਆ। ਆਓ ਦੇਖਦੇ ਹਾਂ ਸਾਰੀਆਂ ਤਸਵੀਰਾਂ।
ਮੈਂ ਮਨਵੀਰ ਸਿੰਘ ਰੰਧਾਵਾ, ਸੂਬਾ ਮੀਤ ਪ੍ਰਧਾਨ, ਫੈਡਰੇਸ਼ਨ ਆਫ ਆੜ੍ਹਤੀਆ ਪੰਜਾਬ। ਅੱਜ ਜੋ ਸਾਡਾ ਦਾਣਾ ਮੰਡੀ ਬਟਾਲਾ ਦੇ ਵਿੱਚ ਸਾਡਾ ਜਿਹੜਾ ਮੁਨੀਮ ਭਾਈਚਾਰੇ ਨੇ ਲੋਹੜੀ ਪਲੱਸ ਨਵੇਂ ਸਾਲ ਦੀ ਆਮਦ ਵਿੱਚ ਇੱਕ ਜਿਹੜਾ ਫੰਕਸ਼ਨ ਕੀਤਾ ਆ, ਇਹ ਸਾਡਾ ਸਮੁੱਚਾ ਸਾਰਾ ਹੀ ਸਾਡੇ ਜਿਹੜੇ ਬਹੁਤ ਹੀ ਲੰਮੇ ਸਮੇਂ ਤੋਂ ਜਿੰਨਾ ਸਾਡੇ ਮੁਨੀਮ ਵੀਰਾਂ ਨੇ ਇਸ ਦਾਣਾ ਮੰਡੀ ਵਿੱਚ ਸੇਵਾ ਕੀਤੀ ਆ, ਉਹਦੇ ਵਾਸਤੇ ਜਿਹੜਾ ਇਹ ਉਪਰਾਲਾ ਸੀਗਾ ਵੀ ਅੱਜ ਉਹਨਾਂ ਨੂੰ ਸਨਮਾਨਿਤ ਕਰਨਾ ਸੀਗਾ। ਅਸੀਂ ਸਮੁੱਚਾ ਸਾਰਾ ਆੜ੍ਹਤੀ ਵਰਗ ਔਰ ਸਾਰੇ ਮੁਨੀਮ ਭਾਈਚਾਰਾ ਔਰ ਜਿੰਨਾ ਦਲਾਲ ਸਾਹਿਬਾਨ ਔਰ ਖਰੀਦਦਾਰ ਸਾਹਿਬਾਨ ਜਿਹੜੇ ਆ, ਸਾਰਿਆਂ ਨੇ ਰਲ ਕੇ ਇਹਨਾਂ ਨੂੰ ਅੱਜ ਵਧਾਈ ਦੇ ਵਧਾਈ ਦਿੰਦੇ ਆ ਔਰ ਗਾਂਹ ਤੋਂ ਵੀ, ਅੱਗੇ ਤੋਂ ਵੀ ਇਹ ਆਸ ਕਰਦੇ ਆ ਵੀ ਇਸੇ ਤਰ੍ਹਾਂ ਹੀ ਹਰ ਸਾਲ ਦੀ ਤਰ੍ਹਾਂ ਅਸੀਂ ਜਿਹੜੀਆਂ ਸਾਡੀਆਂ ਵਿੱਚੋਂ ਕੋਈ ਸਾਡੇ ਆੜ੍ਹਤੀ ਵੀਰ, ਮੁਨੀਮ ਵੀਰ ਜਾਂ ਕੋਈ ਹੋਰ ਸਾਡੇ ਦਲਾਲ ਵੀਰ ਜਿਹੜੇ ਆ ਸਾਡੇ ਵਿੱਚੋਂ ਸਦਾ ਵਾਸਤੇ ਹੀ ਸਦੀਵੀ ਵਿਛੋੜਾ ਦੇ ਗਏ ਨੇ, ਉਹਨਾਂ ਨੂੰ ਅਸੀਂ ਅੱਜ ਮੌਨ ਧਾਰਨ ਕਰਕੇ ਉਹਨਾਂ ਦੀ ਅਸੀਂ ਅਹ, ਕੋਈ ਪੰਜ ਕੁ ਮਿੰਟ ਵਾਸਤੇ ਮੌਨ ਧਾਰਨ ਕੀਤਾ ਉਹਨਾਂ ਦੇ ਵਾਸਤੇ। ਸੋ ਸਾਡਾ ਅੱਜ ਇਹ ਉਪਰਾਲਾ ਆ, ਸਾਰੇ ਇਹਨਾਂ ਦਾ, ਅਹ, ਮੁਨੀਮ ਵੀਰਾਂ ਦਾ ਔਰ ਇਹਨਾਂ ਦਾ ਧੰਨਵਾਦ ਵੀ ਕਰਦੇ ਆ ਵੀ ਸਮੁੱਚਾ ਹਰ ਭਾਈਚਾਰਾ ਹਰ ਸਾਲ ਇਸ ਤਰ੍ਹਾਂ ਦਾ ਕੋਈ ਫੰਕਸ਼ਨ ਕਰਿਆ ਕਰੂਗਾ, ਜਿਹਦੇ ਵਿੱਚ ਅਸੀਂ ਇਹਨਾਂ ਦਾ ਹੌਸਲਾ ਵਧਾਈ ਕਰਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਜੀ, ਆਪਣਾ ਨਾਮ ਦੱਸ ਦਿਓ, ਅਹੁਦਾ ਦੱਸ ਦਿਓ।
ਮੈਂ ਮੇਰਾ ਨਾਮ ਗੁਰਵਿੰਦਰ ਸਿੰਘ ਜੋਲੀ, ਦਾਣਾ ਮੰਡੀ ਬਟਾਲੇ ਦਾ ਮੈਂ ਪ੍ਰਧਾਨ ਹਾਂ। ਅੱਜ ਬੜੀ ਖੁਸ਼ੀ ਵਾਲੀ ਗੱਲ ਆ ਕਿ ਦੋ ਹਜ਼ਾਰ ਛੱਬੀ ਨਵਾਂ ਸਾਲ ਆਇਆ। ਜੋ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਵੀ ਵਧੀਆ ਵਧੀਆ ਕੰਮ ਕੀਤੇ, ਜਿਹੜੇ ਮੁਨੀਮ ਭਾਈਚਾਰੇ ਨੇ ਅੱਜ ਆਪਣੇ ਜਮਾਤ ਦੇ ਮੁਨੀਮਾਂ ਨੂੰ, ਬਜ਼ੁਰਗਾਂ ਨੂੰ ਸਨਮਾਨਿਤ ਕੀਤਾ, ਉਹ ਬਹੁਤ ਵੱਡੀ ਗੱਲ ਹੈ। ਸਨਮਾਨਿਤ ਚਿੰਨ੍ਹ ਇੱਕ ਬਹੁਤ ਵੱਡੀ ਸ਼ੈ ਹੁੰਦਾ। ਵੇਖਦੇ ਜਦੋਂ ਕੋਈ ਚੰਗੇ ਕੰਮ ਕਰਦਾ, ਅਰਜਨ ਅਵਾਰਡ ਮਿਲਦਾ, ਕੁਝ ਮਿਲਦਾ ਵਾ। ਇਹ ਬੜੀ ਵੱਡੀ ਅੱਜ ਇਹਨਾਂ ਨੇ ਉਪਰਾਲਾ ਕੀਤਾ ਭਾਜੀ ਸੁਖਦੇਵ ਨੇ, ਮੇਰਾ ਛੋਟਾ ਵੀਰ ਚੀਨੀ, ਬਹੁਤ ਜਿਹੜਾ ਇਹ ਮਾਂ ਆਦਰ ਮਾਣ ਸਤਿਕਾਰ ਕਰਨਾ ਇੱਕ ਬੜਾ ਵੱਡੀ ਗੱਲ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਵੱਲ ਵੇਖ ਕੇ ਜਿਹੜੇ ਦੂਜੇ ਵੀ ਮੁਨੀਮ ਭਾਈਚਾਰੇ ਆ, ਉਹ ਵੀ ਵਧੀਆ ਕੰਮ ਕਰਨਗੇ ਤੇ ਆਪਣੀ ਮੰਡੀ ਦੀ ਬਿਹਤਰੀ ਵਾਸਤੇ ਕੰਮ ਕਰਨਗੇ। ਤੇ ਮੈਂ ਅਰਦਾਸ ਕਰਦਾ ਕਿ ਜਿਹੜਾ ਦੋ ਹਜ਼ਾਰ ਛੱਬੀ ਚੜ੍ਹਿਆ ਵਾ, ਪਰਮਾਤਮਾ ਮੇਰੇ ਜਿਹੜੇ ਮੁਨੀਮ ਭਾਈਚਾਰਾ, ਇਹਨਾਂ ਦੀਆਂ ਵੱਡੀਆਂ ਵੱਡੀਆਂ ਉਮਰਾਂ, ਇਹਨਾਂ ਨੂੰ ਤਰੱਕੀਆਂ ਤੇ ਇਹਨਾਂ ਦੇ ਬੱਚਿਆਂ ਦੀਆਂ ਵੀ ਤਰੱਕੀਆਂ ਬਖਸ਼ੀ ਤੇ ਸਾਡੀ ਮੰਡੀ ਦੇ ਉੱਤੇ ਮਿਹਰ ਭਰਿਆ ਹੱਥ ਰੱਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਤੁਹਾਡਾ?
ਜਗਦੀਸ਼ ਕੁਮਾਰ।
ਅੱਜ ਜਿਹੜਾ ਇਹ ਪ੍ਰੋਗਰਾਮ ਕਰਾਇਆ ਗਿਆ ਵਾ, ਕਿੱਦਾਂ ਦਾ ਲੱਗਾ?
ਅੱਜ ਦਾ ਪ੍ਰੋਗਰਾਮ ਨਵਾਂ ਸਾਲ ਦੋ ਹਜ਼ਾਰ ਛੱਬੀ ਦਾ ਜਿਹੜਾ ਬਣਾਇਆ ਵਾ, ਸਾਡਾ ਸਾਰਾ ਮੁਨੀਮ ਯੂਨੀਅਨ, ਬਟਾਲਾ ਮੁਨੀਮ ਯੂਨੀਅਨ ਨੇ ਇਹ ਰਲ ਕੇ ਉਪਰਾਲਾ ਕੀਤਾ। ਸਾਡੇ ਪ੍ਰਧਾਨ ਸੁਖਦੇਵ ਸਿੰਘ ਜੀ, ਸੰਜੀਵ ਕੁਮਾਰ ਚੀਨੀ ਜੀ, ਇਹਨਾਂ ਨੇ ਬਹੁਤ ਵੱਡਾ ਔਰ ਬੜੀ ਮਿਹਨਤ ਦੇ ਨਾਲ ਇਹ ਉਪਰਾਲਾ ਕੀਤਾ, ਜਿਹਦੇ ਵਿੱਚ ਸਾਰੇ ਸਾਡੇ ਆੜ੍ਹਤੀ ਸਾਹਿਬਾਨ ਵੀ, ਸਾਰੇ ਮੁਨੀਮ ਸਾਹਿਬ ਸਾਹਿਬਾਨ ਵੀ ਇਕੱਠੇ ਹੋਏ ਨੇ ਤੇ ਬਹੁਤ ਵਧੀਆ ਮਤਲਬ ਕਿ ਉਪਰਾਲਾ, ਹਰ ਬੰਦੇ ਨੇ ਇਸ ਚੀਜ਼ ਦੀ ਸ਼ਲਾਘਾ ਕੀਤੀ ਹੈ ਕਿ ਇਹੋ ਜਿਹਾ ਕੰਮ ਜਿਹੜਾ ਅੱਗੇ ਹੋਣਾ ਚਾਹੀਦਾ। ਤੇ ਅਸੀਂ ਇਹੋ ਹੀ ਆਪਣੇ ਸਾਰੇ ਇਸ ਭਾਈਚਾਰੇ ਨੂੰ ਕਹਾਂਗੇ ਕਿ ਜਿਹੜਾ ਗਾਂਹ ਵੀ ਹੈ, ਜਿੱਦਾਂ ਅੱਜ ਉਹਨਾਂ ਕਿਹਾ ਇਮਾਨਦਾਰੀ ਨਾਲ ਇਹਨਾਂ ਕੰਮ ਕੀਤੇ ਨੇ ਤੇ ਇਹਨਾਂ ਨੂੰ ਸਨਮਾਨਿਤ ਕੀਤਾ, ਗਾਂਹ ਵੀ ਸਾਰੇ ਇਹ ਜਿਹੜੇ ਮੇਰੇ ਵੀਰ ਨੇ ਦੂਜੇ ਨੇ, ਉਹਨਾਂ ਨੂੰ ਇਹੋ ਹੀ ਕਹਾਂਗੇ ਕਿ ਇਮਾਨਦਾਰੀ ਨਾਲ ਕੰਮ ਕਰਨ ਤੇ ਇਮਾਨਦਾਰੀ ਨਾਲ ਆਪਣਾ ਰਹਿਣ।
ਹਾਂਜੀ ਸਰ, ਆਪਣਾ ਨਾਮ ਦੱਸ ਦਿਓ, ਜਿਹੜਾ ਪ੍ਰੋਗਰਾਮ ਕਰਾ ਰਹੇ ਇਹਦੇ ਬਾਰੇ।
ਮੈਂ ਸੁਖਦੇਵ ਸਿੰਘ, ਸੀਨੀਅਰ ਪ੍ਰਧਾਨ, ਅਕਾਊਂਟੈਂਟ ਐਸੋਸੀਏਸ਼ਨ, ਦਾਣਾ ਮੰਡੀ ਬਟਾਲਾ। ਅੱਜ ਅਸੀਂ ਫਖਰ ਮਹਿਸੂਸ ਕਰ ਰਹੇ ਹਾਂ ਪੁਰਾਣੇ ਸਾਥੀ ਜਿਨ੍ਹਾਂ ਨੇ ਲੰਮਾ ਸਮਾਂ ਇਸ ਦਾਣਾ ਮੰਡੀ ਨੂੰ ਦਿੱਤਾ, ਅਕਾਊਂਟ ਦੇ ਵਿੱਚ ਆਪਣਾ ਯੋਗਦਾਨ ਪਾਇਆ, ਤੇ ਅਸੀਂ ਉਹਨਾਂ ਸ਼ਖਸੀਅਤਾਂ ਨੂੰ ਸਨਮਾਨ ਕਰਕੇ ਸਾਰੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਜਿਨ੍ਹਾਂ ਨੇ ਸਤਾਰਾਂ ਚਾਲੀ ਚਾਲੀ ਸਾਲ, ਪੰਤਾਲੀ ਪੰਜਾਹ ਸਾਲ ਹੋ ਗਿਆ ਮੰਡੀ ਦੇ ਵਿੱਚ ਆਪਣਾ ਅਕਾਊਂਟ ਦਾ ਜੀਵਨ ਜਿਹੜਾ ਬਤੀਤ ਕੀਤਾ, ਫਿਰ ਸਾਫ਼ ਸੁਥਰੀ ਛਵੀ ਪੇਸ਼ ਕੀਤੀ ਹੈ, ਇੱਕ ਰੋਲ ਮਾਡਲ ਨੇ ਸਾਡੇ ਵਾਸਤੇ। ਅਸੀਂ ਉਹਨਾਂ ਨੂੰ ਸਨਮਾਨਿਤ ਕਰਾਇਆ, ਸਾਡੇ ਸਤਿਕਾਰਯੋਗ ਸ਼ਖਸੀਅਤਾਂ ਨੇ ਸਨਮਾਨਿਤ ਕੀਤਾ। ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਤੇ ਤੁਹਾਡੇ ਚੈਨਲ ਵਾਲਾ ਰਾਹੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਜੀ। ਸਾਰੀ ਉਮਰ ਗੱਗੋ ਵਾਲੀ ਦੁਕਾਨ ਤੇ ਹੀ। ਫਿਰ ਬੇਦਾ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਉਹ ਦੇ ਦਾਂਗੇ, ਰਹਿਣ ਦੇ। ਵਿੱਚ ਖਲੋ, ਤੁਹਾਡੇ ਗਰੁੱਪ ਚ ਪਾ ਨਹੀਂ ਮੈਂ।
ਕੁਲਵੰਤ ਜੀ ਨੂੰ ਵਿੱਚ ਲਿਆਓ ਨਾ, ਭਾਈ ਕੁਲਵੰਤ ਜੀ ਵਿੱਚ ਲਿਆਓ। ਬੋਲੇ ਸੋ ਨਿਹਾਲ ਸਾਹਿਬ। ਬਹੁਤ ਸ਼ਾਮਾ ਜੀ ਬਹਿ ਜਾਓ। ਹਾਂਜੀ, ਮੈਂ ਹੁਣ ਬੇਨਤੀ ਕਰਦਾ ਸਰਦਾਰ ਮਨਵੀਰ ਸਿੰਘ ਗੁਰਬਿੰਦਰ ਜੋਲੀ ਜੀ ਨੂੰ, ਮਾਸਟਰ ਜੀ ਨੂੰ, ਰੰਧਾਵਾ ਸਾਹਿਬ ਤੇ ਇੱਧਰ ਕਰਾਇਓ। ਆ ਪ੍ਰਧਾਨ ਜੀ ਆਓ ਇੱਧਰ। ਮੈਂ ਪਿੱਛੇ ਹੋ ਗਿਆ। ਨਹੀਂ ਨਹੀਂ, ਮੈਂ ਪਿੱਛੇ ਨਾ ਤੇ ਉੱਥੇ ਘੇਰਾ ਬਣਾ ਲਓ ਇੱਧਰ ਨੂੰ। ਸ੍ਰੀ ਅਕਾਲ ਚਾਚਾ ਜੀ, ਆ ਜਾਓ ਤੁਸੀਂ ਵੀ ਹੁਣ, ਆ ਜਾਓ ਦਰਸ਼ਨ ਸ- ਸ- ਆ ਜਾਓ। ਕਰਾਉਣੀ ਹੈ ਸਾਰਿਆਂ ਕੋਲੋਂ, ਮੈਂ ਇਸ ਕਰਕੇ ਬੁਲਾਇਆ ਵਾ। ਸ- ਸਰਦਾਰ ਦਰਸ਼ਨ ਸਿੰਘ ਜੀ ਆ ਜਾਓ ਤੁਸੀਂ ਵੀ ਜਰਾ। ਸੋ ਨਿਹਾਲ ਸਾਹਿਬ ਕਰਦੇ ਹੁਣ ਮੈਂ ਕਰਨੀ ਹੈ। ਮੈਂ ਪਹਿਲਾਂ ਬੇਨਤੀ ਕਰਦਾ,
ਮੈਂ ਸਮਝਣਾ ਵੀ ਇਹ ਮੇਰੇ ਮਨ ਦੀ ਰੂਹ ਹੁਣ ਠੀਕ।
ਲੱਥ ਗਈ ਜੀ, ਲੱਥ ਗਈ। ਅੱਛਾ।